ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲਬਾਤ ਜਾਰੀ ਆ, ਇੱਕ ਖਾਸ ਰਿਪੋਰਟ, ਬੜੀ ਧਿਆਨਯੋਗ ਦੇਣ ਵਾਲੀ ਜਿਹੜੀ ਗੱਲਬਾਤ ਆ, ਉਹ ਤੁਹਾਡੇ ਨਾਲ ਸ਼ੁਰੂ ਕਰਦੇ ਆ। ਤੁਸੀਂ ਇਸ ਵੀਡੀਓ ਨਾਲ ਬਣੇ ਰਹਿਣਾ। ਤੁਹਾਨੂੰ ਇੱਕ ਵੱਡਾ ਖੁਲਾਸਾ ਜਿਹੜਾ ਸਾਡੇ ਸੂਤਰਾਂ ਤੋਂ ਜਿਹੜਾ ਮਿਲਿਆ, ਮਿਲੀ ਜਾਣਕਾਰੀ ਅਨੁਸਾਰ ਵੱਡਾ ਖੁਲਾਸਾ ਸਾਹਮਣੇ ਆ ਰਿਹਾ ਹੈਗਾ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ, ਤੇ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੀ ਜਾਣਾ ਤੇ ਤੁਹਾਨੂੰ ਖੁਲਾਸਾ ਦੱਸਦੇ ਆ। ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਕਿ 2 ਦਸੰਬਰ 2024 ਨੂੰ ਸ੍ਰੀ ਅਕਾਲ ਤਖਤ ਤੋਂ ਸੁਖਬੀਰ ਬਾਦਲ ਤੇ ਉਹਦੇ ਸਾਥੀਆਂ ਨੂੰ ਜਿਹੜੀ ਇੱਕ ਧਾਰਮਿਕ ਸਜ਼ਾ ਲਗਾਈ ਗਈ, ਜਿਸ ਦੇ ਤਹਿਤ ਸੁਖਬੀਰ ਬਾਦਲ ਵੱਲੋਂ ਜਿਹੜੀ ਇਹ ਸਜ਼ਾ ਬਾਹਰ ਬਹਿ ਕੇ, ਡਿਊਟੀ ਦੇ ਬਾਹਰ, ਦਰਬਾਰ ਸਾਹਿਬ ਦੇ ਬਾਹਰ ਬਹਿ ਕੇ ਤੇ ਆਪਣੀ ਕੀਤੀ ਆਪਣਾ, ਇਸ ਨੂੰ ਲੈ ਕੇ ਜਿਹੜਾ ਇੱਕ ਹੋਰ ਖੁਲਾਸਾ ਜਿਹੜਾ ਹੁਣ ਹੋ ਰਿਹਾ ਹੈਗਾ। ਇਹ ਖੁਲਾਸਾ ਗਾ ਬੜਾ ਵੱਡਾ ਤੇ ਅਹਿਮ ਖੁਲਾਸਾ, ਇਹ ਬੜਾ ਧਿਆਨ ਦੇ ਨਾਲ ਸੁਣਨਾ। ਸੁਖਬੀਰ ਬਾਦਲ ਵੱਲੋਂ 3 ਅਤੇ 4 ਨੂੰ ਜਿਹੜਾ ਆਪਣੀ ਡਿਊਟੀ ਕੀਤੀ, ਬਾਹਰ ਬੈਠ ਕੇ ਜਿਹੜੀ ਆਪਣੀ ਜਿਹੜੀ ਜੋ ਅਕਾਲ ਤਖਤ ਦੇ ਜਥੇਦਾਰਾਂ ਵੱਲੋਂ ਸੇਵਾ ਲਾਈ ਗਈ ਸੀ, ਉਹਨਾਂ ਨੂੰ ਜਿਹੜੀ ਨਿਭਾਉਂਦੇ ਵੇਖਿਆ ਤੁਸੀਂ ਸਭ ਨੇ। ਪਰ ਹੋਇਆ ਕਿ ਜਦੋਂ 4 ਦਸੰਬਰ ਨੂੰ ਨਰੈਣ ਸਿੰਘ ਚੌੜੇ ਵੱਲੋਂ ਆਪਣਾ ਪਿਸਟਲ ਕੱਢ ਕੇ 9 mm ਦਾ ਜਿਹੜਾ ਤੇ ਉਹਦੇ ਉੱਤੇ ਹਮਲਾ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਆ, ਮੌਕੇ ਤੇ ਜਿਹੜਾ ਤੇ ਉਹ ਪਿਸਟਲ ਉਹਦੇ ਜਿਹੜਾ ਸੰਗੀ ਸਾਥੀ ਪੁਲਿਸ ਮੁਲਾਜ਼ਮ ਨੇ, ਉਹਨਾਂ ਵੱਲੋਂ ਜਿਹੜੀ ਬਾਂਹ ਉਹਦੀ ਫੜੀ ਜਾਂਦੀ ਹੈ ਤੇ ਉਹ ਜਿਹੜਾ ਫਾਇਰ ਆ, ਉਹ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਡਿਊਟੀ ਦੇ ਪਿੱਲਰ ਦੇ ਵਿੱਚ ਵੱਜ ਜਾਂਦਾ ਗਾ। ਇਹ ਤੇ ਵੱਡਾ ਖੁਲਾਸਾ ਇੱਕ ਹੋਰ ਹੋ ਰਿਹਾ ਗਾ। ਉਹ ਖੁਲਾਸਾ ਕੀ ਆ, ਤੁਹਾਨੂੰ ਦੱਸ ਦਿੰਦੇ ਹਾਂ, ਬੜਾ ਤੇ ਅਹਿਮ ਖੁਲਾਸਾ ਗਾ। ਸਾਡੇ ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਨਰੈਣ ਸਿੰਘ ਚੌੜੇ ਦੇ ਨਾਲ ਬਾਬਾ ਧਰਮ ਸਿੰਘ, ਬਾਬਾ ਧਰਮ ਸਿੰਘ ਸਾਬਕਾ ਆਪਾਂ ਕਹਿ ਦਈਏ ਕਿ ਖਾੜਕੂ ਜਿਹੜਾ ਰਿਹਾ ਗਾ, ਨਰੈਣ ਸਿੰਘ ਚੌੜਾ ਦੇ ਨਾਲ ਵੀ ਜਿਹੜੀ ਉਹਨਾਂ ਨੇ ਜੇਲ੍ਹਾਂ ਬਿਤਾਈਆਂ ਨੇ, ਬੜੇ ਵੱਡੇ ਵੀ ਜਿਹੜੇ ਐਕਸ਼ਨ ਕੀਤੇ ਨੇ। ਨਰੈਣ ਸਿੰਘ ਚੌੜਾ ਨੇ ਜਿਹੜਾ ਬਾਬਾ ਧਰਮ ਸਿੰਘ ਦੀ ਜਿਹੜੀ ਡਿਊਟੀ ਲਾਈ ਸੀ ਸੁਖਬੀਰ ਬਾਦਲ ਤੇ ਹਮਲਾ ਕਰਨ ਦੇ ਲਈ, 3 ਤਰੀਕ ਨੂੰ ਕਹਿੰਦੇ ਆ ਗੱਲਬਾਤ ਹੋਈ ਹੈ, ਸਾਰੀ ਪਲੈਨਿੰਗ ਹੋਈ ਆ ਕਿ 4 ਤਰੀਕ ਨੂੰ ਜਿਹੜਾ ਹਮਲਾ, ਮਾਫ ਕਰਨਾ, 3 ਤਰੀਕ ਨੂੰ ਜਿਹੜਾ ਹਮਲਾ ਕਰਨਾ ਸੀ। ਪਰ ਦੱਸਿਆ ਜਾ ਰਿਹਾ ਕਿ ਨਰੈਣ ਸਿੰਘ ਚੌੜੇ ਵੱਲੋਂ ਜਿਹੜਾ 3 ਤਰੀਕ ਨੂੰ ਜਿਹੜਾ ਸਾਰੀ ਵਾਰਦਾਤ ਨੂੰ ਉਡੀਕਿਆ ਗਿਆ, ਬਾਬਾ ਧਰਮ ਸਿੰਘ ਨੂੰ ਉਡੀਕਿਆ ਗਿਆ, ਪਰ ਫਿਲਹਾਲ ਧਰਮ ਸਿੰਘ ਉੱਥੇ ਮੌਜੂਦਾ ਕਹਿੰਦੇ ਨਹੀਂ ਪਹੁੰਚਿਆ। ਇਹ ਸੂਤਰਾਂ ਮੁਤਾਬਕ ਸਾਨੂੰ ਜਿਹੜੀ ਜਾਣਕਾਰੀ ਮਿਲੀ ਆ, ਉਹ ਤੁਹਾਡੇ ਤੱਕ ਅਸੀਂ ਸਾਂਝੀ ਕਰ ਰਹੇ ਹਾਂ ਤੇ ਆਉਣ ਵਾਲੇ ਦਿਨਾਂ 'ਚ ਹੋ ਸਕਦਾ ਕਿ ਜਿਹੜੀ ਪੁਲਿਸ ਇਹ ਕਾਨਫਰੰਸ ਕਰਕੇ ਤੁਹਾਨੂੰ ਇਹ ਖੁਲਾਸਾ ਜਿਹੜਾ ਤੁਹਾਡੇ ਸਾਹਮਣੇ ਰੱਖ ਦੇਵੇਗੀ, ਕਿਉਂਕਿ ਦੱਸਿਆ ਜਾ ਰਿਹਾ ਕਿ 3 ਤਰੀਕ ਨੂੰ ਜਿਹੜੀ ਸੀਸੀਟੀਵੀ ਫੁਟੇਜ ਮਿਲੀ ਆ ਨਰੈਣ ਸਿੰਘ ਚੌੜੇ ਦੀ, ਜੋ ਉੱਥੋਂ ਘੁੰਮਦਾ ਸੀ, ਫੋਨ ਤੇ ਗੱਲਬਾਤ ਵੀ ਹੋ ਰਹੀ ਸੀ। ਕਹਿੰਦੇ ਬਾਬਾ ਧਰਮ ਸਿੰਘ ਉੱਥੇ ਮੌਜੂਦ ਸੀ, ਆਏ ਵੀ ਸੀ ਦਰਬਾਰ ਸਾਹਿਬ ਦੇ ਵਿੱਚ, ਸਾਰੀ ਗੱਲਬਾਤ ਵੀ ਹੋਈ ਆ। ਤੇ ਨਰੈਣ ਸਿੰਘ ਜਿਹੜਾ ਚੌੜੇ ਵੱਲੋਂ ਜਿਹੜੀ ਡਿਊਟੀ ਬਾਬਾ ਧਰਮ ਸਿੰਘ ਦੀ ਲਗਾਈ ਗਈ ਸੀ, ਬਾਬਾ ਧਰਮ ਸਿੰਘ ਉਹ ਆ ਜਿਹੜਾ ਕਿ ਕਈ ਅਨੇਕਾਂ ਜਿਹੜੇ ਉਹਦੇ ਉੱਤੇ ਜਿਹੜੇ ਕੇਸ ਸੀ, ਜਿਨ੍ਹਾਂ ਦੇ ਵਿੱਚੋਂ ਬੇਸ਼ੱਕ ਉਹ ਬਰੀ ਹੋ ਚੁੱਕੇ ਨੇ, ਪਰ ਬਾਬਾ ਧਰਮ ਸਿੰਘ ਤੇ ਨਰੈਣ ਸਿੰਘ ਚੌੜਾ ਦੀ ਜਿਹੜੀ ਅਹਿਮ ਜਿਹੜੀ ਆਪਸ ਜਿਹੜੀ ਨੇੜਤਾ ਗਈ, ਉਹ ਬੜੀ ਡੂੰਘੀ ਆ। ਤੇ ਇਸ ਮੌਕੇ ਕਹਿੰਦੇ ਧਰਮ ਸਿੰਘ ਕਿਉਂ ਨਹੀਂ ਆਇਆ ਜਾਂ ਕੀ ਕਾਰਨ ਆ, ਉਹਦੇ ਕੀ ਰੀਜਨ ਆ, ਜਿਹੜਾ ਕਿ ਬਾਬਾ ਧਰਮ ਸਿੰਘ ਨੂੰ ਉਡੀਕਦੇ ਉਡੀਕਦੇ ਆਖਰ 4 ਦਸੰਬਰ ਨੂੰ ਜਿਹੜਾ ਭਾਈ ਨਰੈਣ ਸਿੰਘ ਚੌੜੇ ਵੱਲੋਂ ਜਿਹੜਾ ਸੁਖਬੀਰ ਬਾਦਲ ਤੇ ਹਮਲਾ ਕਰਨ ਦੀ ਯੋਜਨਾ ਬਣਾਈ ਸੀ। ਤੇ ਤੁਹਾਨੂੰ ਪਹਿਲਾਂ ਵੀ ਇਹ ਦੱਸ ਦਿੱਤਾ ਕਿ ਭਾਈ ਨਰੈਣ ਸਿੰਘ ਚੌੜਾ ਵੱਲੋਂ ਅੱਜ ਤੱਕ ਬੇਸ਼ੱਕ ਉਹਨਾਂ ਨੇ ਵੱਡੇ ਵੱਡੇ ਐਕਸ਼ਨ ਕੀਤੇ ਹੋਣ, ਖਾੜਕੂ ਮੂਵਮੈਂਟ 'ਚ ਰਹੇ ਨੇ, ਤੇ ਪਰ ਉਹਨਾਂ ਨੇ ਮਾਸਟਰਮਾਈਂਡ ਵੀ ਦੱਸਿਆ ਜਾ ਰਿਹਾ, ਜਿਸ ਤਰ੍ਹਾਂ ਜਿਹੜਾ ਬੁੜੈਲ ਜੇਲ੍ਹ ਦਾ ਜਿਹੜਾ ਬ੍ਰੇਕ ਹੋਇਆ ਸੀ, ਜਗਤਾਰ ਸਿੰਘ ਹਵਾਰਾ ਤੇ ਹੋਰ ਨਾਲ ਦੇ ਸਾਥੀ ਜਿਹੜੇ ਉੱਥੋਂ ਜੇਲ੍ਹ ਦੇ ਵਿੱਚੋਂ ਫਰਾਰ ਹੋਏ ਸੀ, ਉੱਥੋਂ ਦੱਸਿਆ ਜਾ ਰਿਹਾ ਸੀ ਕਿ 7 ਲਾਈਟਾਂ ਨੇ ਜਿਹੜੀਆਂ ਉਹਨਾਂ ਨੂੰ ਬੰਦ ਕਿਵੇਂ ਕੀਤਾ ਜਾਵੇ। ਕਹਿੰਦੇ ਨਰੈਣ ਸਿੰਘ ਚੌੜੇ ਵੱਲੋਂ ਇੱਕ ਮੋਟਾ ਸੰਗਲ ਲੈ ਕੇ ਕਹਿੰਦੇ ਉਸ ਟਾਈਮ ਤੇ ਤਾਰਾਂ ਦੇ ਉੱਪਰ ਜਿਹੜਾ ਸਿੱਟਿਆ ਗਿਆ, ਸਾਕਟ ਦੇ ਨਾਲ ਜਿਹੜੀ ਲਾਈਟ ਆ ਉਹ ਜਿਹੜੀ ਬੰਦ ਹੋ ਗਈ ਤੇ ਇਹਨਾਂ ਵਿੱਚੋਂ ਜਿਹੜਾ ਸਿੰਘ ਨੇ ਭਾਈ ਜਗਤਾਰ ਸਿੰਘ ਹਵਾਰਾ ਤੇ ਹੋਰ ਬੰਦੀ ਸਿੰਘ ਨੇ ਜਿਹੜੇ ਉੱਥੋਂ ਫਰਾਰ ਹੋ ਗਏ। ਤੇ ਫਿਰ ਅੱਗੇ ਜਿਹੜੀ ਗੱਡੀ ਸੀ ਉਹ ਬੀਬੀ ਵੱਲੋਂ ਇੱਕ ਮੁਹੱਈਆ ਕਰਾਈ ਗਈ ਸੀ, ਉਹ ਸ਼ਾਇਦ ਹੁਣ ਬੀਬੀ ਇਸ ਜੱਗ ਦੇ ਵਿੱਚ ਨਹੀਂ। ਪਰ ਗੱਲ ਜਿਹੜੀ ਆਪਾਂ ਕਰਦੇ ਸੀ ਕਿ ਨਰੈਣ ਸਿੰਘ ਚੌੜਾ ਪਿੱਛੇ ਰਹਿ ਕੇ ਜਿਹੜਾ ਸਾਰੀਆਂ ਜਿਹੜੀਆਂ ਵਾਰਦਾਤਾਂ ਨੂੰ ਜਿਹੜਾ ਅੰਜਾਮ ਦਿੰਦਾ ਰਿਹਾ ਗਾ। ਕਹਿੰਦੇ ਫਿਲਹਾਲ ਹਾਲੇ ਤੱਕ ਜਿਹੜੀ ਗੋਲੀ ਆ ਉਹ ਨਰੈਣ ਸਿੰਘ ਚੌੜਾ ਨੇ ਆਪਣੇ ਹੱਥੀਂ ਕੋਈ ਗੋਲੀ ਨਹੀਂ ਚਲਾਈ। ਇਹ ਸੁਖਬੀਰ ਬਾਦਲ ਤੇ ਗੋਲੀ ਚਲਾਉਣ ਦਾ ਜਿਹੜਾ ਪਲਾਨ ਬਣਿਆ ਨਰੈਣ ਸਿੰਘ ਚੌੜੇ ਨੂੰ ਜਦੋਂ ਬਾਬਾ ਧਰਮ ਸਿੰਘ ਨਹੀਂ ਮਿਲਿਆ, ਨਹੀਂ ਧਰਮ ਸਿੰਘ ਆਇਆ ਮੌਕੇ ਤੇ, ਤਾਂ ਆਖਰ ਨਰੈਣ ਸਿੰਘ ਚੌੜੇ ਨੂੰ ਜਿਹੜਾ ਆਪਣਾ ਡੱਬ ਦੇ ਵਿੱਚੋਂ ਪਿਸਟਲ ਕੱਢਣਾ ਪਿਆ। ਬੇਸ਼ੱਕ ਉਹਨਾਂ ਦਾ ਜਿਹੜਾ ਪਿਸਟਲ ਆ ਉਹ ਇੱਕ ਗੋਲੀ ਚੱਲੀ ਹੈ ਜਿਹੜੀ ਕਿ ਪਿੱਲਰ ਦੇ ਵਿੱਚ ਲੱਗ ਜਾਂਦੀ ਆ। ਤੇ ਦੂਸਰੇ ਪਾਸੇ ਨਰੈਣ ਸਿੰਘ ਚੌੜੇ ਦੇ ਪੁੱਤਰ ਅਤੇ ਉਹਨਾਂ ਦੇ ਇੱਕ ਸੰਗੀ ਸਾਥੀ ਪਰਮਜੀਤ ਸਿੰਘ, ਉਹਨਾਂ ਵੱਲੋਂ ਗੱਲ ਇਹ ਕਹੀ ਜਾਂਦੀ ਆ ਕਿ ਨਰੈਣ ਸਿੰਘ ਚੌੜੇ ਵੱਲੋਂ ਜਿਹੜੀ ਗੋਲੀ ਨਹੀਂ ਚਲਾਈ ਗਈ, ਇਹ ਤਾਂ ਜਿਹੜਾ ਪੁਲਿਸ ਮੁਲਾਜ਼ਮ ਨੇ ਜਿਨ੍ਹਾਂ ਦਾ ਪਿਸਤੌਲ ਫੜਨ ਲੱਗਿਆ ਉਹਨਾਂ ਨੇ ਘੋੜਾ ਦੱਬਤਾ ਕਿ ਜਿਹੜਾ ਪਿਸਟਲ ਆ ਇਹਨੂੰ ਖਾਲੀ ਕੀਤਾ ਜਾਵੇ, ਤਾਂ ਜਾ ਕੇ ਜਿਹੜੀ ਉਹ ਗੋਲੀ ਚੱਲੀ ਆ ਕਿ ਨਰੈਣ ਸਿੰਘ ਚੌੜੇ ਵੱਲੋਂ ਗੋਲੀ ਨਹੀਂ ਚਲਾਈ। ਉਹਨਾਂ ਵੱਲੋਂ ਵੀ ਜਿਹੜੇ ਵੱਡੇ ਖੁਲਾਸੇ ਕੀਤੇ ਜਾਂਦੇ ਨੇ।
ਨਰੈਣ ਸਿੰਘ ਦੇ ਪੁੱਤਰ ਵੱਲੋਂ ਇਹ ਵੱਡਾ ਖੁਲਾਸਾ ਕੀਤਾ ਗਿਆ ਗਾ ਕਿ ਉਹਨਾਂ ਦੇ ਪਿਤਾ ਦੇ ਉੱਪਰ ਕੋਈ ਜਿਹੜਾ ਫਿਲਹਾਲ ਕੋਈ ਕੇਸ ਨਹੀਂ ਇਹੋ ਜਿਹਾ ਕਿ ਉਹ ਸਾਰੇ ਕੇਸਾਂ 'ਚੋਂ ਬਰੀ ਹੋ ਚੁੱਕੇ ਨੇ। ਪਰ ਉਹਨਾਂ ਨੇ ਕਿਹਾ ਗਾ ਕਿ ਇੱਕ ਜਿਹੜੀ ਝੂਠੀ ਸਾਰੀ ਇੱਕ ਕਹਾਣੀ ਪੁਲਿਸ ਬਣਾ ਰਹੀ ਆ। ਤੇ ਨਾਲ ਦੇ ਮਿੱਤਰ ਨੇ, ਇੱਕ ਸੱਜਣ ਨੇ, ਜਿਹੜਾ ਪਰਮਜੀਤ ਸਿੰਘ ਦੱਸਿਆ ਜਾ ਰਿਹਾ, ਉਹਨਾਂ ਦੱਸਿਆ ਕਿ ਮੇਰਾ ਵੀ ਜਿਹੜਾ ਇਹ ਸੰਗੀ ਸਾਥੀ ਜਿਹੜਾ ਭਾਈ ਨਰੈਣ ਸਿੰਘ ਚੌੜਾ ਰਿਹਾਗਾ, ਪਰ ਉਹਨਾਂ ਨੇ ਕਿਹਾਗਾ ਕਿ ਕੁਦਰਤ ਰੱਬ ਦਾ ਵਾਸਤਾ, ਜਿੰਨਾ ਉਹਨੂੰ ਸਜ਼ਾ ਮਿਲਣੀ ਸੀ ਸੁਖਬੀਰ ਬਾਦਲ ਨੂੰ, ਓਨੀ ਨਾ ਦੇ ਕੇ ਜਥੇਦਾਰਾਂ ਨੇ ਇਹ ਸਾਰਾ ਅੜਚਣਾ ਜਿਹੜੀ ਪੈਦਾ ਕੀਤੀ ਆ। ਤੇ ਭਾਈ ਨਰੈਣ ਸਿੰਘ ਨੂੰ ਚੌੜੇ ਨੂੰ ਕਹਿੰਦੇ ਇਸ ਕਰਕੇ ਜਿਹੜਾ ਹਥਿਆਰ ਚੱਕਣਾ ਪਿਆ। ਜੇਕਰ ਜਥੇਦਾਰ ਆਪਣੀ ਡਿਊਟੀ ਉਹਨੂੰ ਸਜ਼ਾ ਜਿਹੜੀ ਸਖਤ ਲਾ ਦਿੰਦੇ ਤਾਂ ਇਹ ਨਰੈਣ ਸਿੰਘ ਚੌੜੇ ਨੂੰ ਕਦੇ ਹਥਿਆਰ ਨਾ ਚੁੱਕਣਾ ਪੈਂਦਾ। ਤੇ ਉਹਨਾਂ ਨੇ ਵੱਡੇ ਖੁਲਾਸੇ ਕੀਤੇ ਨੇ। ਕਹਿੰਦੇ ਕਿ ਜਿਹੜੀ ਇਹ ਸਜ਼ਾ ਹੁੰਦੀ ਆ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਬੇਅਦਬੀਆਂ ਖੁਦ ਮੰਨ ਲਈਆਂ ਕਿ ਸਾਡੇ ਰਾਜ ਵਿੱਚ ਹੋਈਆਂ, ਅਸੀਂ ਤੇ ਉਹਨਾਂ ਦੀ ਪੁਸ਼ਤ ਪਨਾਹੀ ਕੀਤੀ ਆ। ਸੁਖਬੀਰ ਬਾਦਲ ਨੇ ਇਹ ਮੰਨ ਲਿਆ ਕਿ ਅਸੀਂ ਬਰਗਾੜੀ ਦੇ ਵਿੱਚ ਗੋਲੀ ਚਲਾਈ ਆ, ਦੋ ਨੌਜਵਾਨ ਸ਼ਹੀਦ ਕੀਤੇ ਆ ਤੇ ਹੋਰ ਵੱਡੇ ਵੱਡੇ ਅਨੇਕਾਂ ਜਿਹੜੇ ਇਹਨਾਂ ਨੇ ਨੌਜਵਾਨ ਸ਼ਹੀਦ ਕੀਤੇ ਆ। ਗੁਰਦੇਵ ਸਿੰਘ ਕੌਂਕੇ ਦਾ ਆਪਾਂ ਜੇ ਲੈ ਲਈਏ, ਕਹਿੰਦੇ ਉਹ ਵੀ ਬਾਦਲ ਦੀ ਦੇਣ ਸੀ, ਕਹਿੰਦੇ ਉਹ ਵੀ ਬਾਦਲ ਨੇ ਸ਼ਹੀਦ ਕਰਵਾਇਆ ਗੁਰਦੇਵ ਸਿੰਘ ਕੌਂਕੇ। ਹੋਰ ਵੀ ਇਹਨਾਂ ਤੇ ਬੜੇ ਦੋਸ਼ ਲੱਗਦੇ ਨੇ, ਕੈਪਟਨ ਕਮਲਜੀਤ ਸਿੰਘ ਦਾ ਵੀ ਦੋਸ਼ ਲੱਗਦਾ ਕਿ ਬਾਦਲ ਕਿਆਂ ਵੱਲੋਂ ਜਿਹੜਾ ਉਸ ਨੂੰ ਵੀ ਜਿਹੜਾ ਮਾਰਿਆ ਗਿਆ ਇੱਕ ਐਕਸੀਡੈਂਟ ਦਾ ਬਹਾਨਾ ਦੇ ਕੇ। ਹੁਣ ਜਾਣੀ ਕਿ ਅਨੇਕਾਂ ਦੋਸ਼ਾਂ ਦੇ ਵਿੱਚ ਘਿਰਿਆ ਹੋਇਆ ਸੁਖਬੀਰ ਬਾਦਲ ਆ। ਇੱਕ ਪਾਸੇ ਗੁਰੂ ਗ੍ਰੰਥ ਸਾਹਿਬ ਦੀਆਂ ਹੁੰਦੀਆਂ ਬੇਅਦਬੀਆਂ, ਉਹਦੇ ਵਿੱਚ ਇਨਵੋਲਵ ਰਹੀ ਆ। ਅਨੇਕਾਂ ਜਿਹੜੇ ਸਿੰਘ ਨੇ ਜਿਹੜੇ ਉਹਨਾਂ ਤੇ ਗੋਲੀਆਂ ਚਲਾਈਆਂ ਗਈਆਂ, ਦੋ ਨੌਜਵਾਨ ਸ਼ਹੀਦ ਹੋ ਗਏ ਬਹਿਬਲ ਕਲਾਂ ਬਰਗਾੜੀ ਦੇ ਵਿੱਚ ਆ। ਬਰਗਾੜੀ ਦੇ ਵਿੱਚ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਥਾਂ ਥਾਂ ਤੇ ਹੋਈ ਰਹੀ ਤੇ ਸਾਰਾ ਕੁਝ ਜਿਹੜਾ ਦੇਖ ਰੇਖ ਦੇ ਵਿੱਚ ਕਹਿੰਦੇ ਬਾਦਲਾਂ ਨਾਲ ਚੱਲਦਾ ਰਿਹਾ। ਜਿਹੜੇ ਸਾਰੇ ਕਿ ਅਕਾਲ ਤਖਤ ਦੇ ਆ ਕੇ ਮੂਹਰੇ ਸੁਖਬੀਰ ਬਾਦਲ ਨੇ ਸਾਰਾ ਕੁਝ ਮੰਨ ਲਿਆ। ਉਹਨਾਂ ਨੇ ਅੱਜ ਜਿਹੜਾ ਸੁਖਜੀਤ ਸਿੰਘ ਖੋਸਾ, ਉਹਨਾਂ ਨੇ ਵੀ ਇਹ ਗੱਲ ਕਹੀ ਤੇ ਪਰਮਜੀਤ ਸਿੰਘ ਨੇ ਵੀ ਇਹ ਗੱਲ ਕਹੀ ਆ ਕਿ ਇਹਦੀ ਜਿਹੜੀ ਸਜ਼ਾ ਹੈਗੀ, ਇਹਦੀ ਮੌਤ ਹੋ ਸਕਦੀ ਹੈ। ਇਹਦੀ ਸਜ਼ਾ ਜਿਹੜੀ ਜਥੇਦਾਰਾਂ ਨੇ ਜਿਹੜੀ ਸਜ਼ਾ ਲਾਈ ਆ, ਉਹ ਸਜ਼ਾ ਨਹੀਂ, ਉਹ ਇੱਕ ਡਰਾਮਾ ਖੇਡਿਆ ਗਿਆ, ਡਰਾਮਾ ਰਚਿਆ ਗਿਆ। ਇਹ ਪਹਿਲੇ ਜਿਹੜਾ ਪਲੈਨਿੰਗ ਜਿਹੜਾ ਸਾਰਾ ਕੁਝ ਕੀਤਾ ਗਿਆ ਗਾ, ਇਹ ਇੱਕ ਸੁਖਬੀਰ ਬਾਦਲ ਨੂੰ ਸੰਬੰਧੀ ਉੱਚਾ ਚੱਕਣ ਦੇ ਲਈ ਇਹ ਸਾਰਾ ਕੁਝ ਡਰਾਮਾ ਕੀਤਾ ਗਿਆ। ਹੁਣ ਤੁਹਾਨੂੰ ਇਸ ਤੋਂ ਜਿਹੜਾ ਜਾਣਕਾਰੀ ਆ, ਬੇਸ਼ੱਕ ਪੁਲਿਸ ਵੱਲੋਂ ਅਜੇ ਤੱਕ ਨਰੈਣ ਸਿੰਘ ਚੌੜੇ ਦਾ ਜਿਹੜਾ 3 ਦਿਨ ਦਾ ਜਿਹੜਾ ਹੋਰ ਰਿਮਾਂਡ ਲੈ ਲਿਆ। ਉਹ ਰਿਮਾਂਡ ਇਸ ਕਰਕੇ ਲਿੱਤਾ ਕਿ ਨਰੈਣ ਸਿੰਘ ਚੌੜੇ ਵੱਲੋਂ ਯੂਪੀ ਦੇ ਵਿੱਚ ਜਿਹੜਾ ਲਖੀਮਪੁਰ ਖੀਰੀ ਆ, ਉਹਦੇ ਵਿੱਚ ਜਿਹੜੇ ਹਥਿਆਰ ਲੁਕੋਏ ਹੋਏ ਨੇ, ਇਸ ਨੂੰ ਲੈ ਕੇ ਜਿਹੜਾ ਅਦਾਲਤ ਦੇ ਵਿੱਚ ਪੁਲਿਸ ਵੱਲੋਂ ਇਹ ਜਿਹੜੀਆਂ ਆਪਾਂ ਕਹਿ ਦਈਏ ਕਿ ਬਿਆਨ ਦਿੱਤੇ ਗਏ ਨੇ ਤੇ ਅਦਾਲਤ ਵੱਲੋਂ ਜਿਹੜਾ ਉਹਨਾਂ ਨੂੰ 11 ਤਰੀਕ ਨੂੰ ਦੁਬਾਰੇ ਪੇਸ਼ ਹੋਣ ਲਈ ਜਿਹੜਾ ਨਰੈਣ ਸਿੰਘ ਚੌੜੇ ਨੂੰ ਕਿਹਾ ਗਿਆ ਗਾ। ਹੁਣ ਵੇਖਦੇ ਹਾਂ ਗਾ ਕਿ ਕੀ ਗੱਲ ਹੈ। ਜਿਹੜੀ ਸਾਡੇ ਸੂਤਰਾਂ ਨੂੰ ਜਿਹੜੀ ਮਿਲੀ ਆ, ਖਬਰ ਮਿਲੀ ਆ, ਸੂਤਰਾਂ ਨੇ ਸਾਡੇ ਤੱਕ ਦੱਸੀ ਆ ਕਿ ਬਾਬਾ ਧਰਮ ਸਿੰਘ ਕੋਈ ਬਾਬਾ ਧਰਮ ਸਿੰਘ ਖਾੜਕੂ ਜਿਹੜਾ ਹੈਗਾਗਾ, ਜੋ ਰਿਹਾਗਾ ਨਰੈਣ ਸਿੰਘ ਚੌੜੇ ਨਾਲ ਵੀ ਰਿਹਾਗਾ, ਬੜੇ ਵੱਡੇ ਐਕਸ਼ਨਾਂ ਦੇ ਵਿੱਚ ਵੀ ਰਿਹਾਗਾ, ਤੇ ਕਹਿੰਦੇ ਬਾਬਾ ਧਰਮ ਸਿੰਘ ਨੇ ਸਾਰਾ ਇਹ ਪਲੈਨਿੰਗ ਕਰਨੀ ਸੀ। ਬਾਬਾ ਧਰਮ ਸਿੰਘ ਨੇ ਜਿਹੜੀ ਗੋਲੀ ਇਹ ਸੁਖਬੀਰ ਬਾਦਲ ਤੇ ਚਲਾਉਣੀ ਸੀ ਤੇ ਜਿਹੜਾ ਮਾਸਟਰਮਾਈਂਡ ਸੀ ਕਹਿੰਦੇ ਉਹ ਨਰੈਣ ਸਿੰਘ ਚੌੜੇ ਸੀ, ਉਹ ਦੇਖ ਰੇਖ ਕਰਨੀ ਸੀ ਉਸਨੇ। ਇਹ ਵੱਡੇ ਖੁਲਾਸੇ ਹੋ ਰਹੇ ਨੇ, ਵੱਡੀਆਂ ਜਿਹੜੀਆਂ ਖਬਰਾਂ ਸਾਹਮਣੇ ਕੇ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਇਹ ਇਸ ਸਮੇਂ ਦਾ ਤੁਹਾਨੂੰ ਵੱਡੀ ਇੱਕ ਅਪਡੇਟ ਦਿੱਤੀ ਆ। ਹੋ ਸਕਦਾ ਕਿ ਆਉਣ ਦਿਨਾਂ ਵਿੱਚ ਪੁਲਿਸ ਇਹ ਖੁਲਾਸਾ ਕਰੇ ਕਿ ਇੱਥੋਂ ਤੱਕ ਵੀ ਜਿਹੜੇ ਖੁਲਾਸੇ ਹੋ ਰਹੇ ਨੇ ਕਿ ਪੁਲਿਸ ਜਿਹੜੀ ਤਰਨ ਤਾਰਨ ਦੇ ਇਲਾਕਿਆਂ ਦੇ ਵਿੱਚ ਬਾਬਾ ਧਰਮ ਸਿੰਘ ਨੂੰ ਫੜਨ ਦੇ ਲਈ ਰੇਡਾਂ ਮਾਰ ਰਹੀ ਆ। ਥਾਂ ਥਾਂ ਤੇ ਕਹਿੰਦੇ ਬਾਬਾ ਧਰਮ ਸਿੰਘ ਦੇ ਟਿਕਾਣਿਆਂ ਤੇ ਪੁਲਿਸ ਵੱਲੋਂ ਜਿਹੜੀਆਂ ਰੇਡਾਂ ਮਾਰੀਆਂ ਜਾ ਰਹੀਆਂ ਨੇ, ਪੁਲਿਸ ਵੱਲੋਂ ਜਿਹੜੀ ਲਗਾਤਾਰ ਭਾਲ ਕੀਤੀ ਜਾ ਰਹੀ ਆ ਤੇ ਇਸ ਦੇ ਤਹਿਤ ਹੀ ਨਰੈਣ ਸਿੰਘ ਚੌੜੇ ਤੋਂ ਵੀ ਬਾਬਾ ਧਰਮ ਸਿੰਘ ਬਾਰੇ, ਉਹਨਾਂ ਦੇ ਥਾਂ ਟਿਕਾਣਿਆਂ ਬਾਰੇ ਜਿਹੜਾ ਲਗਾਤਾਰ ਪੁਲਿਸ ਵੱਲੋਂ ਪੁੱਛਿਆ ਜਾ ਰਿਹਾ ਹੈਗਾ। ਫਿਲਹਾਲ ਤੁਸੀਂ ਬਣੇ ਰਹੋ ਇਸ ਵੀਡੀਓ ਦੇ ਨਾਲ, ਅਗਲੀ ਅਪਡੇਟ ਤੁਹਾਨੂੰ ਜਲਦੀ ਸੁਣਾਵਾਂਗੇ। ਤੁਸੀਂ ਵੇਖਦੇ ਰਹੋ PUNJABI VIRSA TV। ਮੈਂ ਹਾਂ ਮੱਖਣ ਸਿੰਘ ਉੱਭਾ।